Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਤੇ ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਵੀ ਡੱਲੇਵਾਲ ਸਾਹਿਬ ਦਾ ਕੀ ਹਾਲ ਹੈ, ਉਹਨਾਂ ਦਾ ਇਲਾਜ ਚੱਲ ਰਿਹਾ ਜਾਂ ਕਿ ਡਾਕਟਰਾਂ ਨੇ ਇਲਾਜ ਬੰਦ ਕਰ ਦਿੱਤਾ, ਹੋਇਆ ਕੀ ਹੈ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਪਹਿਲਾਂ ਤਾਂ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਤੇ ਜਿਹੜੀ ਤੁਸੀਂ ਗੱਲ ਪੁੱਛੀ ਜੀ, ਅਸਲ ਦੇ ਵਿੱਚ ਨਾ ਡੱਲੇਵਾਲ ਸਾਹਿਬ ਦੇ ਇਲਾਜ ਦੇ ਉੱਤੇ ਇੱਕ ਵਿਵਾਦ ਪੈਦਾ ਹੋ ਗਿਆ। ਜਿਹੜੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਆ, ਉਹਨਾਂ ਨੇ ਇਹ ਗੱਲ ਕਹੀ ਅੱਜ ਲਿਖਤੀ ਤੌਰ ਦੇ ਉੱਤੇ ਕਿ ਅਸੀਂ ਇਸ ਹਾਲਾਤ ਦੇ ਵਿੱਚ ਡੱਲੇਵਾਲ ਸਾਹਿਬ ਦਾ ਇਲਾਜ ਨਹੀਂ ਕਰ ਸਕਦੇ, ਕਿਸਾਨ ਸਾਡੇ ਹਰ ਕੰਮ 'ਚ ਦਖਲ ਦਿੰਦੇ ਆ, ਜ਼ਿਆਦਤੀ ਹੁੰਦੀ ਆ। ਜਦ ਕਿ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਜਿਹੜੀ ਗਲੂਕੋਜ਼ ਲੱਗਦਾ, ਜਿਹੜੀ ਡ੍ਰਿਪ ਲੱਗਦੀ ਆ, ਉਹ ਬੂੰਦ ਬੂੰਦ ਡਿੱਗਦੀ ਹੁੰਦੀ ਨਾ ਉੱਤੋਂ, ਉਹ ਨਾਲੀ ਜਿਹਦੇ ਵਿੱਚ ਦੀ ਬੂੰਦ ਬੂੰਦ ਡਿੱਗਦੀ ਆ। ਉਹ ਕਹਿੰਦੇ ਜੀ ਇਹ ਤੇਜ਼ ਕਰਕੇ ਬੋਤਲ ਖਤਮ ਕਰ ਦਿੰਦੇ ਤੇ ਡੱਲੇਵਾਲ ਸਾਹਿਬ ਦਾ ਹੱਥ ਸੁੱਜ ਗਿਆ। ਉਹ ਕਹਿੰਦੇ ਵੀ ਇਹ ਅਣਗਹਿਲੀ ਵਰਤਦੇ ਆ। ਸੋ ਰਜਿੰਦਰਾ ਹਸਪਤਾਲ ਪਟਿਆਲਾ ਦੇ ਡਾਕਟਰਾਂ ਨੇ ਅੱਜ ਲਿਖ ਕੇ ਦਿੱਤਾ ਵੀ ਭਾਈ ਅਸੀਂ ਨਹੀਂ ਇਲਾਜ ਕਰਨਾ ਇਸ ਹਾਲਾਤ ਦੇ ਵਿੱਚ। ਸੋ ਰੌਲਾ ਕਾਫੀ ਪੈ ਗਿਆ ਸੀ, ਪਰ ਡੱਲੇਵਾਲ ਸਾਹਿਬ ਦੀ ਹਾਲਾਤ ਅੱਗੇ ਨਾਲੋਂ ਠੀਕ ਹੈ। ਪਤਾ ਲੱਗਾ ਜੀ ਕਿ ਅੱਜ ਉਹਨਾਂ ਨੂੰ ਬਾਹਰ ਲੈ ਕੇ ਆਂਦਾ, ਧੁੱਪ ਦੇ ਵਿੱਚ ਵੀ ਲਿਆਂਦਾ ਗਿਆ। ਡਾਕਟਰਾਂ ਨੇ ਇਹ ਗੱਲ ਕਹੀ ਹੈ, ਉਹ ਕਹਿੰਦੇ ਜੀ ਕਿ ਇਹਨਾਂ ਨੂੰ ਕੁਦਰਤੀ ਹਵਾ, ਉਹ ਇਹਨਾਂ ਨੂੰ ਕੁਦਰਤੀ ਰੌਸ਼ਨੀ ਉਹ ਵੀ ਦਿਖਾਓ। ਸੋ ਇਹ ਪਤਾ ਲੱਗਾ ਜੀ ਕਿ ਇੱਕ ਉੱਥੇ ਕਮਰਾ ਤਿਆਰ ਕੀਤਾ ਜਾ ਰਿਹਾ ਖਨੌਰੀ ਬਾਰਡਰ ਦੇ ਉੱਤੇ, ਉਹ ਸਾਊਂਡ ਪ੍ਰੂਫ ਹੋਊਗਾ, ਉਹਦੇ ਵਿੱਚ ਸਾਰੀਆਂ ਸਹੂਲਤਾਂ ਹੋਣਗੀਆਂ, ਉਹਦੇ ਵਿੱਚ ਪਤਾ ਲੱਗਾ ਜੀ ਕਿ ਹੀਟਿੰਗ ਸਿਸਟਮ ਵੀ ਹੋਊਗਾ, ਉਹਦੇ ਵਿੱਚ ਕੂਲਿੰਗ ਸਿਸਟਮ ਵੀ ਹੋਊਗਾ, ਉਹਦੇ ਵਿੱਚ ਗੀਜ਼ਰ ਵੀ ਹੋਊਗਾ, ਉਹ 'ਚ ਟਾਇਲਟ ਬਾਥਰੂਮ ਵੀ ਹੋਊਗਾ। ਉਹ ਸਾਰੇ ਪ੍ਰਬੰਧ ਕੀਤੇ ਜਾ ਰਹੇ ਜੀ।
ਤੇ ਸ਼੍ਰੋਮਣੀ ਅਕਾਲੀ ਦਲ ਦਾ ਵਫਦ ਜਿਹੜਾ ਉਹ ਗੁਰਦੁਆਰਾ ਕਮਿਸ਼ਨ ਨੂੰ ਕਿਉਂ ਮਿਲ ਰਿਹਾ, ਕੀ ਕੋਈ ਝਗੜਾ ਹੋ ਗਿਆ?
ਨਹੀਂ ਜੀ, ਅਸਲ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਦਲ ਧੜਾ, ਉਹਨਾਂ ਨੇ ਕਿਹਾ ਜੀ ਕਿ ਅਸੀਂ ਗੁਰਦੁਆਰਾ ਚੋਣ ਕਮਿਸ਼ਨ ਨੂੰ ਮਿਲਾਂਗੇ, ਇਸ ਕਰਕੇ ਕਿਉਂਕਿ ਜਿਹੜੀਆਂ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਜਿਹੜੀਆਂ ਭਵਿੱਖ ਦੇ ਵਿੱਚ ਹੋਣੀਆਂ, ਉਹਦੀਆਂ ਵੋਟਾਂ ਜਿਹੜੀਆਂ ਉਹ ਗਲਤ ਬਣੀਆਂ। ਉਹ ਕਹਿੰਦੇ ਵੀ ਇਹਦੇ ਵਿੱਚ ਬਹੁਤ ਸਾਰੀਆਂ ਬੇਨਿਯਮੀਆਂ ਵਰਤੀਆਂ ਗਈਆਂ, ਕਈ ਹੋਰ ਵੱਖ-ਵੱਖ ਧਰਮਾਂ ਦੇ ਲੋਕਾਂ ਦੀਆਂ ਵੀ ਵੋਟਾਂ ਬਣ ਗਈਆਂ ਜਾਂ ਬਣਾ ਦਿੱਤੀਆਂ ਗਈਆਂ। ਉਹ ਕਹਿੰਦੇ ਵੀ ਅਸੀਂ ਇਸ ਮੁਤਲਕ ਇਤਰਾਜ਼ ਜ਼ਾਹਰ ਕਰਨ ਦੇ ਲਈ ਮਿਲਾਂਗੇ ਵੀ ਭਾਈ ਇਸ ਤਰੀਕੇ ਦੇ ਨਾਲ ਕੰਮ ਕਿਵੇਂ ਸਿਰੇ ਲੱਗੂਗਾ, ਇਹ ਤਾਂ ਬੇਨਿਯਮੀਆਂ ਮੁਤਾਬਕ ਵੋਟਾਂ ਬਣਾਈਆਂ ਜਾ ਰਹੀਆਂ, ਇਹ ਤਾਂ ਗਲਤ ਤਰੀਕੇ ਦੇ ਨਾਲ ਇਸ ਵੇਲੇ ਵੋਟਾਂ ਬਣਾਉਣ ਦਾ ਕੰਮ ਜਾਰੀ ਹੈ। ਸੋ ਇਹਨਾਂ ਨੇ ਕਦੋਂ ਮਿਲਣਾ ਤੇ ਕੀ ਬਣੂਗਾ, ਕੀ ਸਿੱਟਾ ਨਿਕਲੂਗਾ, ਵਕਤ ਦੱਸੂਗਾ, ਪਰ ਅੱਜ ਅਕਾਲੀ ਦਲ ਦੇ ਆਗੂਆਂ ਨੇ ਨੁਕਤੇ ਨੂੰ ਜ਼ਰੂਰ ਚੁੱਕਿਆ ਜੀ।
ਅੱਛਾ, ਆਮ ਆਦਮੀ ਦੀਆਂ ਕਲੀਨਿਕਸ ਦਾ ਨਾਂ ਕਹਿੰਦੇ ਬਦਲ ਦਿੱਤਾ ਗਿਆ, ਨਵਾਂ ਨਾਂ ਇਹੋ ਜਿਹਾ ਕਹਿੰਦੇ ਲੈ ਹੀ ਨਹੀਂ ਹੁੰਦਾ, ਬੜਾ ਔਖਾ ਨਾਂ, ਲੋਕ ਹਾਲੇ ਵੀ ਆਮ ਆਦਮੀ ਕਲੀਨਿਕ ਹੀ ਕਹੀ ਜਾਂਦੇ ਆ।
ਹਾਂ ਬਿਲਕੁਲ ਜੀ, ਦੇਖੋ ਜਦੋਂ ਨਾ ਆਪਾਂ ਕਿਸੇ ਚੌਂਕ ਦਾ ਜਾਂ ਸੜਕ ਦਾ ਨਾਂ ਵੀ ਬਦਲ ਦਈਏ, ਕਈ ਸਾਲ ਤੱਕ ਬੰਦੇ ਨੂੰ ਉਹ ਨਾਂ ਚੇਤੇ ਹੀ ਨਹੀਂ ਆਉਂਦਾ। ਫਰੀਦਕੋਟ ਦੇ ਵਿੱਚ ਇੱਕ ਚੌਂਕ ਹੈਗਾ ਜੀ, ਉਹਨੂੰ ਕਹਿੰਦੇ ਹੁੱਕੀ ਚੌਂਕ, ਉਹਦਾ ਨਾਂ ਬਦਲ ਕੇ ਹੋਰ ਚੌਂਕ ਰੱਖ ਦਿੱਤਾ, ਲੋਕ ਅੱਜ ਵੀ ਉਹੀ ਗੱਲ ਕਹਿੰਦੇ ਆ ਉਹਨੂੰ। ਇੱਕ ਉੱਥੇ ਕਹਿੰਦੇ ਵੀ ਟੱਲ ਵਾਲੇ ਦੀ ਹੱਟੀ, ਉਹ ਨਾਂ ਆਪਣਾ ਬਥੇਰਾ ਬਦਲਿਆ, ਪਰ ਲੋਕ ਉਹਨੂੰ ਅੱਜ ਵੀ ਉਸੇ ਤਰੀਕੇ ਨਾਲ ਜਾਣਦੇ ਆ। ਕਹਿਣ ਦਾ ਭਾਵ ਹੈ ਜੀ ਕਿ ਜਿਹੜੀ ਲੋਕਾਂ ਦੇ ਬੁੱਲਾਂ ਦੇ ਉੱਤੇ ਜਿਹੜੀ ਚੀਜ਼ ਦਾ ਨਾਂ ਜਿੰਨੇ ਸਮੇਂ ਦੇ ਵਿੱਚ ਚੜ੍ਹਿਆ ਹੋਵੇ, ਲਹਿੰਦਾ ਵੀ ਓਨੇ ਸਮੇਂ ਦੇ ਵਿੱਚ ਹੀ ਆ। ਤੁਸੀਂ ਜੋ ਮਰਜ਼ੀ ਕਹੀ ਜਾਓ ਕਿ ਆਹ ਭਾਈ ਜਿਹੜੀ ਦਿੱਲੀ ਦੀ ਫਲਾਣੀ ਸੜਕ ਦਾ ਨਾਂ ਬਦਲਤਾ, ਪਰ ਲੋਕਾਂ ਦੇ ਜ਼ਿਹਨ 'ਚ ਜਿਹੜੀ ਚੀਜ਼ ਹੈਗੀ ਆ ਉਹ ਉਵੇਂ ਹੀ ਆ। ਸੋ ਗੱਲ ਇਹ ਜੀ ਕਿ ਜਿਹੜੇ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਨੇ, ਇਹ ਪਹਿਲਾਂ ਦਿੱਲੀ 'ਚ ਮੁਹੱਲਾ ਕਲੀਨਿਕ ਹੁੰਦੇ ਸੀ, ਪੰਜਾਬ 'ਚ ਸਰਕਾਰ ਬਣੀ ਇਹਨਾਂ ਦੀ ਤੇ ਇਹ ਆਮ ਆਦਮੀ ਕਲੀਨਿਕ ਬਣ ਗਏ। ਉਹਨਾਂ ਦੇ ਮੱਥੇ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਦੀ ਫੋਟੋ ਲੱਗ ਗਈ। ਆਪਾਂ ਕੁਝ ਕੁ ਸਮਾਂ ਪਹਿਲਾਂ ਇੱਕ ਖਬਰ ਸਾਂਝੀ ਕੀਤੀ ਸੀ red fm ਤੇ, ਉਹਦੇ ਵਿੱਚ ਗੱਲ ਦੱਸੀ ਸੀ ਕਿ ਕੇਂਦਰ ਦੇ ਮਹਿਕਮੇ ਨੇ ਗੱਲ ਕਹੀ ਹੈ, ਕੇਂਦਰ ਦੇ ਸਰਕਾਰ ਨੇ ਕਿਹਾ ਵੀ ਜਿਹੜੀ ਸਾਡੇ ਹਿੱਸੇ ਦਾ ਫੰਡ ਆ, ਫੰਡ ਤਾਂ ਅਸੀਂ ਜਾਰੀ ਕਰਦੇ ਹਾਂ ਤੇ ਤੁਸੀਂ ਆਪ ਦਾ ਨਾਂ ਚਮਕਾ ਰਹੇ ਭਾਈ ਸਕੀਮਾਂ ਦੇ ਨਾਲ ਵਰਤ ਕੇ। ਜੇ ਤੁਸੀਂ ਆਪਣਾ ਨਾਂ ਲਿਖਣਾ, ਆਪਣੀ ਮਰਜ਼ੀ ਮੁਤਾਬਕ ਆਮ ਆਦਮੀ ਕਲੀਨਿਕ ਲਿਖਣਾ, ਮੱਥੇ ਤੇ ਫੋਟੋ ਮੁੱਖ ਮੰਤਰੀ ਸਾਹਿਬ ਦੀ ਲਾਉਣੀ ਆ, ਫਿਰ ਸਾਰਾ ਭਾਰ ਤੁਸੀਂ ਚੱਕੋ ਆਰਥਿਕ, ਫਿਰ ਅਸੀਂ ਰੁਪਈਆ ਨਹੀਂ ਦੇਣਾ। ਹੁਣ ਜਦੋਂ ਉਹਨਾਂ ਨੇ ਹੱਥ ਘੁੱਟ ਲਿਆ ਤੇ ਫਿਰ ਇੱਥੇ ਪੰਜਾਬ ਦੇ ਵਿੱਚ ਆਮ ਆਦਮੀ ਕਲੀਨਿਕ ਚੱਲਣੇ ਔਖੇ ਹੋ ਗਏ, ਦਵਾਈਆਂ ਬੂਟੀਆਂ ਦੀ ਵੀ ਸਮੱਸਿਆ ਆ ਗਈ, ਕੇਂਦਰ ਦਾ ਪੈਸਾ ਜ਼ਰੂਰ ਚਾਹੀਦਾ ਸੀ। ਇਸ ਕਰਕੇ ਹੁਣ ਪੰਜਾਬ ਦੇ ਵੱਡੀ ਗਿਣਤੀ ਵਿੱਚ ਆਮ ਆਦਮੀ ਕਲੀਨਿਕਾਂ ਦੇ ਨਾਂ ਬਦਲ ਦਿੱਤੇ ਗਏ ਆ। ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾ ਦਿੱਤੀ ਗਈ ਹੈ, ਇਹਦਾ ਨਾਂ ਰੱਖਿਆ ਗਿਆ ਜੀ ਆਯੁਸ਼ਮਾਨ ਅਰੋਗਿਆ ਕੇਂਦਰ। ਇਹ ਹੁਣ ਆਮ ਆਦਮੀ ਕਲੀਨਿਕ ਨਹੀਂ, ਇਹ ਆਯੁਸ਼ਮਾਨ ਅਰੋਗਿਆ ਕੇਂਦਰ ਹੋਇਆ ਕਰੂਗਾ ਜੀ।
ਆਯੁਸ਼ਮਾਨ ਕਿਹੜਾ ਕੇਂਦਰ ਹੈ ਜੀ?
ਇਹ ਅਰੋਗਿਆ ਕੇਂਦਰ ਮਤਲਬ ਨਿਰੋਗ ਕੇਂਦਰ।
ਉਹ ਅੱਛਾ ਜੀ। ਤੇ ਬਾਕੀ ਲਹਿੰਦੇ ਪੰਜਾਬ ਦੇ ਵਿੱਚ ਕੀ ਖਬਰਾਂ ਆ ਰਹੀਆਂ ਪਤੰਗ ਉਡਾਉਣ ਬਾਰੇ?
ਦੇਖੋ, ਗੱਲ ਇਹ ਜੀ ਕਿ ਜੋ ਸਮੱਸਿਆ ਇੱਧਰ ਚੜ੍ਹਦੇ ਪੰਜਾਬ ਦੇ ਵਿੱਚ ਆ ਚਾਈਨਾ ਡੋਰ ਦੀ, ਉਹੀ ਸਮੱਸਿਆ ਸਾਡੇ ਉਧਰ ਲਹਿੰਦੇ ਪੰਜਾਬ ਦੇ ਵਿੱਚ ਵੀ ਆ। ਉਹ ਲਹਿੰਦੇ ਪੰਜਾਬ ਦੀ ਸਰਕਾਰ ਨੇ ਨਾ ਉੱਥੋਂ ਦੀ ਵਿਧਾਨ ਸਭਾ ਦੇ ਵਿੱਚ ਇੱਕ ਨਵਾਂ ਕਾਨੂੰਨ ਲੈ ਕੇ ਆਂਦਾ। ਇਹ ਬੜੀ ਗੱਲ ਮਹੱਤਵਪੂਰਨ ਆ, ਕਿਉਂਕਿ ਲੱਛਣ ਤਾਂ ਸਾਡੇ ਵੀ ਇੱਧਰ ਇਹੋ ਜਿਹੇ ਹੀ ਆ, ਕਿਉਂਕਿ ਇੱਥੇ ਵੀ ਕਿਹੜਾ ਚਾਈਨਾ ਡੋਰ ਵੇਚਣ ਵਾਲੇ ਬੰਦੇ ਬਣਦੇ ਆ, ਨਾ ਵਰਤਣ ਵਾਲੇ ਬੰਦੇ ਬਣਦੇ, ਨਾ ਵੇਚਣ ਵਾਲੇ ਬੰਦੇ ਬਣਦੇ ਆ, ਨਾ ਕਾਰਵਾਈ ਵਾਲੇ ਬੰਦੇ ਬਣਦੇ ਆ। ਤੀਜਾ ਕੁ ਦਿਨ ਹੁੰਦਾ ਜਦੋਂ ਕਿਸੇ ਦੇ ਦਸ ਟਾਂਕੇ ਲੱਗਦੇ, ਕਿਸੇ ਦੀ ਧੌਣ ਤੇ ਪੰਦਰਾਂ ਟਾਂਕੇ ਲੱਗਦੇ, ਕਿਸੇ ਦੇ ਪੰਜ ਲੱਗਦੇ, ਕਈ ਵਾਰੀ ਤਾਂ ਬਾਹਠ ਬਾਹਠ ਟਾਂਕੇ ਵੀ ਲੱਗੇ ਲੰਘੇ ਵੇਲੇ ਦੇ ਵਿੱਚ। ਪਰ ਹੁਣ ਉੱਥੇ ਪਤੰਗ ਉਡਾਉਣ ਤੇ, ਪਤੰਗ ਬਣਾਉਣ ਤੇ ਤੇ ਪਤੰਗ ਸਪਲਾਈ ਕਰਨ ਦੇ ਉੱਤੇ ਲਹਿੰਦੇ ਪੰਜਾਬ ਦੇ ਵਿੱਚ ਪਾਬੰਦੀ ਲੱਗ ਗਈ। ਨਵੇਂ ਕਾਨੂੰਨ ਦੇ ਮੁਤਾਬਕ ਪਤੰਗ ਉਡਾਉਣ ਦੇ ਉੱਤੇ ਤਿੰਨ ਤੋਂ ਲੈ ਕੇ ਪੰਜ ਸਾਲ ਦੀ ਕੈਦ ਤੇ ਵੀਹ ਲੱਖ ਪਾਕਿਸਤਾਨੀ ਰੁਪਈਆ ਜੁਰਮਾਨਾ ਹੋਊਗਾ। ਪਤੰਗਾਂ ਤੇ ਡੋਰਾਂ ਬਣਾਉਣ ਵਾਲਿਆਂ ਵਾਸਤੇ ਸਜ਼ਾ ਹੋਰ ਵੀ ਸਖਤ ਆ, ਇਹਨਾਂ ਨੂੰ ਸੱਤ ਸਾਲ ਦੀ ਸਜ਼ਾ ਤੇ ਪੰਜਾਹ ਲੱਖ ਰੁਪਈਏ ਤੱਕ ਦਾ ਜੁਰਮਾਨਾ ਹੋਊਗਾ।
ਹੂੰ ਅੱਛਾ, ਅਕਾਲੀ ਦਲ ਸੁਧਾਰ ਲਹਿਰ ਦੀ ਕੀ ਖਬਰ ਹੈ?
ਅਕਾਲੀ ਦਲ ਸੁਧਾਰ ਲਹਿਰ ਦੀ ਕਲਪਿਆ, ਉਹ ਕਹਿੰਦੇ ਦੇਖੋ ਜੀ, ਜੋ ਜਥੇਦਾਰ ਸਾਹਿਬਾਨ ਨੇ ਇਹ ਗੱਲ ਕਹੀ ਸੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ, ਉਹਨਾਂ ਨੇ ਇਹ ਗੱਲ ਆਖੀ ਸੀ ਜੀ ਕਿ ਅਸੀਂ ਤੁਹਾਨੂੰ ਹੁਕਮ ਕਰਦੇ ਜਾਰੀ ਕਿ ਛੇ ਮਹੀਨੇ ਦੇ ਵਿੱਚ ਵਿੱਚ ਤੇ ਨਵੇਂ ਸਿਰੇ ਤੋਂ ਅਕਾਲੀ ਦਲ ਦੀ ਭਰਤੀ ਕੀਤੀ ਜਾਵੇ। ਪਰ ਇੱਥੇ ਜਿਹੜੇ ਸੁਧਾਰ ਲਹਿਰ ਵਾਲੇ ਉਹ ਕਹਿੰਦੇ ਜੀ ਇਹਨਾਂ ਨੇ ਆਪਣੀ ਮਰਜ਼ੀ ਕਰਨੀ ਸ਼ੁਰੂ ਕੀਤੀ ਤਾਂ ਟਿੱਚ ਜਾਣਦੇ ਸਭ ਕੁਝ ਨੂੰ, ਇਹ ਕੀ ਜਾਣਦੇ ਕਿਸੇ ਨੂੰ। ਸੋ ਇਸ ਕਰਕੇ ਇਹਨਾਂ ਨੇ ਭਰਤੀ ਸ਼ੁਰੂ ਕਰਤੀ ਤੇ ਜਿਹੜੀ ਕਮੇਟੀ ਬਣਾਈ ਸੀ ਉਹਦੀ ਕੋਈ ਸਾਰ ਨਹੀਂ ਗੀ, ਉਹਨੂੰ ਕੋਈ ਭਰੋਸੇ ਦੇ ਵਿੱਚ ਨਹੀਂ ਲਿਆ। ਸੋ ਅੱਜ ਪਤਾ ਲੱਗਾ ਜੀ ਕਿ ਉਹਨਾਂ ਨੇ ਕਿਹਾ ਜੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਨੇ, ਉਹਨਾਂ ਨੇ ਕਿਹਾ ਜੀ ਅਸੀਂ ਤਾਂ ਜਥੇਦਾਰ ਦੇ ਕਹਿਣ ਦੇ ਉੱਤੇ ਤੇ ਇਹ ਜਿਹੜੀ ਕਮੇਟੀ ਆ ਉਹ ਲਹਿਰ ਵੀ ਖਤਮ ਕਰਕੇ ਭੰਗ ਕਰਕੇ ਤੇ ਅਸੀਂ ਰਲੇਵੇਂ ਦੀ ਗੱਲ ਸੋਚੀ, ਪਰ ਉਹ ਅੱਡੋ ਫਾਟੀ ਹੋ ਕੇ ਚੱਲੀ ਜਾਂਦੇ। ਮਤਲਬ ਇਹ ਜੀ ਕਿ ਸਾਨੂੰ ਆਪਦੀ ਅਕਾਲੀ ਦਲ ਸੁਧਾਰ ਲਹਿਰ ਮੁੜ ਸੁਰਜੀਤ ਕਰਨੀ ਪੈਣੀ ਹੈ ਤੇ ਸਾਨੂੰ ਹਮਖਿਆਲ ਲੋਕਾਂ ਦੇ ਨਾਲ ਫਿਰ ਜੁੜਨਾ ਪੈਣਾ ਜੀ।
ਹੂੰ ਸੋ ਠੀਕਰੀਵਾਲ ਦੀ ਯਾਦ ਦੇ ਵਿੱਚ ਕਿਸ ਕਿਸਮ ਦੀ ਯਾਦਗਾਰ ਬਣ ਰਹੀ ਹੈ, ਕਿੰਨਾ ਕੁ ਫੰਡ ਚਾਹੀਦਾ?
ਦੇਖੋ ਜੀ, ਫੰਡ ਤਾਂ ਵੱਧ ਚਾਹੀਦਾ ਹੋਊਗਾ, ਪਰ ਜਿਹੜੇ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਆ ਸਰਦਾਰ ਹਰਪਾਲ ਸਿੰਘ ਚੀਮਾ, ਉਹਨਾਂ ਨੇ ਵੀਹ ਲੱਖ ਰੁਪਇਆ ਜਾਰੀ ਕੀਤਾ। ਪੰਚਾਇਤ ਦੇ ਖਾਤੇ ਦੇ ਵਿੱਚੋਂ ਪੈਸੇ ਆ ਗਏ ਆ। ਸੋ ਬੜੇ ਲੰਮੇ ਸਮੇਂ ਬਾਅਦ, ਬੜੇ ਦਹਾਕਿਆਂ ਬਾਅਦ ਇਹ ਜਿਹੜੀ ਯਾਦਗਾਰ ਬਣਨ ਲੱਗੀ ਆ। ਤੇ ਪਰਜਾ ਮੰਡਲ ਲਹਿਰ ਦੇ ਸ਼ਹੀਦ ਆਪਾਂ ਜਾਣਦੇ ਆ ਕਿ ਜਿਹੜੇ ਸੇਵਾ ਸਿੰਘ ਠੀਕਰੀ ਵਾਲਾ, ਤੇ ਉਹਨਾਂ ਦੀ ਯਾਦਗਾਰ ਹੁਣ ਬਣਨ ਲੱਗੂਗੀ।
ਹੂੰ
ਇੱਥੇ ਸਿਆਸਤ ਤਾਂ ਬਹੁਤ ਹੁੰਦੀ ਰਹੀ ਆ, ਪਰ ਯਾਦਗਾਰ ਨਹੀਂ ਸੀ ਬਣੀ ਤੇ ਹੁਣ ਬਣੂਗੀ ਜੀ।
ਅੱਛਾ, ਛੱਬੀ ਜਨਵਰੀ ਦੀਆਂ ਪੂਰੀਆਂ ਤਿਆਰੀਆਂ ਨੇ ਜੀ। ਕਹਿੰਦੇ ਲੱਗਣਾ ਐਤਕੀ ਫਲੋਟ ਲੱਗਣਾ, ਚੀਫ ਮਿਨਿਸਟਰ ਸਾਹਿਬ ਦੱਸਦੇ ਸੀ ਵੀ ਬਲਦ ਹੋਣਗੇ, ਭੰਗੜਾ ਹੋਏਗਾ ਬਾਕਾਇਦਾ ਤੌਰ ਤੇ ਉੱਥੇ ਲੱਗਣਾ। ਤੇ ਪੰਜਾਬ ਦੇ ਵਿੱਚ ਅਲਰਟ ਕੀਤੀ ਹੋਈ ਹੈ।
ਹਾਂ ਬਿਲਕੁਲ ਜੀ, ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੋ ਐਸੇ ਦਿਨ ਹੁੰਦੇ ਆ ਜਦੋਂ ਦੇਸ਼ ਭਰ ਦੇ ਵਿੱਚ ਵੱਖ-ਵੱਖ ਨੇਤਾਵਾਂ ਦੇ ਵੱਲੋਂ ਤਿਰੰਗਾ ਲਹਿਰਾਇਆ ਜਾਂਦਾ ਵੱਖ-ਵੱਖ ਥਾਵਾਂ ਤੇ। ਪੰਜਾਬ ਦੇ ਮੰਤਰੀ ਸਾਹਿਬਾਨ ਵੀ ਵੱਖ-ਵੱਖ ਥਾਵਾਂ ਤੇ ਤਿਰੰਗਾ ਲਹਿਰਾਉਂਦੇ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਫਰੀਦਕੋਟ ਦੇ ਵਿੱਚ ਤਿਰੰਗਾ ਲਹਿਰਾਉਣਾ। ਤੇ ਇਹ ਵੇਹਨੇ ਪਾਈ ਐਤਕੀ ਵੀ ਹੋਰ ਕੀ ਕੀ ਖਬਰਾਂ ਆਉਂਦੀਆਂ, ਪਰ ਇੰਨੀ ਜਾਣਕਾਰੀ ਜ਼ਰੂਰ ਆ ਵੀ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਅਲਰਟ ਜਾਰੀ ਕੀਤਾ ਗਿਆ। ਜੇ ਮੈਂ ਗਲਤ ਨਾ ਹੋਵਾਂ ਤਾਂ ਜਿਹੜੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਨੇ, ਖੇਤੀਬਾੜੀ ਮੰਤਰੀ, ਉਹਨਾਂ ਨੇ ਪਤਾ ਲੱਗਾ ਜੀ ਕਿ ਤਰਨ ਤਾਰਨ ਦੇ ਵੱਲ ਤਿਰੰਗਾ ਲਹਿਰਾਉਣਾ। ਇਸੇ ਤਰੀਕੇ ਦੇ ਨਾਲ ਹੋਰ ਵੱਖ-ਵੱਖ ਮੰਤਰੀਆਂ ਦੀਆਂ ਵੱਖ-ਵੱਖ ਥਾਵਾਂ ਤੇ ਡਿਊਟੀਆਂ ਲੱਗੀਆਂ ਜੀ।
ਟਹਿਣਾ ਜੀ, ਐਤਕੀ ਕਹਿੰਦੇ ਕੁੰਭ ਦੇ ਮੇਲੇ ਤੇ ਕਮਾਲ ਹੋ ਗਈ, ਟਿਕਟਾਂ ਨਹੀਂ ਮਿਲ ਰਹੀਆਂ ਗੱਡੀ ਦੀਆਂ, ਔਰ ਇੱਕ ਲੜਕੀ ਜਿਹੜੀ ਮਾਲਾ ਵੇਚਦੀ ਆ ਉੱਥੇ, ਉਹਦੀਆਂ ਇੰਨੀਆਂ ਸੋਸ਼ਲ ਮੀਡੀਆ ਤੇ ਫੋਟੋਆਂ ਤਾਂ ਮੇਰਾ ਖਿਆਲ ਐਕਟਰਸ ਨੂੰ ਮਾਤ ਪਾ ਰਹੀ ਹੈ। ਇਹ ਤੁਸੀਂ ਦੇਖੀਆਂ ਨੇ ਉਹ, ਜਾਂ ਇਹ ਜਿਹੜੀਆਂ ਟਿਕਟਾਂ ਕਿਵੇਂ ਮਿਲ ਰਹੀਆਂ ਨੇ ਉੱਥੇ ਦੀਆਂ?
ਦੇਖੋ, ਇੱਕ ਤਾਂ ਗੱਲ ਇਹ ਜੀ ਕਿ ਜਿਹੜਾ ਕੁੰਭ ਦਾ ਮੇਲਾ ਨਾ, ਉਹਦੇ ਪ੍ਰਤੀ ਸ਼ਰਧਾਲੂਆਂ ਦੀ ਬਹੁਤ ਵੱਡੀ ਆਸਥਾ ਹੁੰਦੀ ਆ। ਅਸੀਂ ਸਾਡੇ ਸਾਰੇ ਹੀ ਸਤਿਕਾਰਯੋਗ ਭੈਣਾਂ ਵੀਰਾਂ, ਹਿੰਦੂ ਭੈਣਾਂ ਵੀਰਾਂ ਦਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਦੀ ਵੀ ਜਿੱਥੇ ਵੀ ਆਸਥਾ ਉਹਦੇ ਤੇ ਕੋਈ ਟਿੱਪਣੀ ਨਹੀਂ ਆ। ਕੁੰਭ ਦੇ ਮੇਲੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਦੁਨੀਆ ਭਰ ਦੇ ਵਿੱਚੋਂ ਸੰਗਤ ਜਾਂਦੀ ਆ, ਲੋਕ ਜਾਂਦੇ ਆ। ਪਰ ਇੱਥੇ ਹੁਣ ਤੱਕ ਦਸ ਕਰੋੜ ਤੋਂ ਵੱਧ ਲੋਕ ਇਸ਼ਨਾਨ ਕਰ ਚੁੱਕੇ ਆ। ਗੰਗਾ ਦੇ ਵਿੱਚ ਹੁਣ ਤੱਕ ਦਸ ਕਰੋੜ ਤੋਂ ਵੱਧ ਲੋਕਾਂ ਨੇ ਇਸ਼ਨਾਨ ਕੀਤਾ। ਇੱਥੇ ਹੁਣ ਦੁਨੀਆ ਭਰ ਦੇ ਸਾਧੂ ਸੰਤ ਵੀ ਆਏ ਆ। ਕਈਆਂ ਨੂੰ ਤਾਂ ਅਸੀਂ ਪਹਿਲੀ ਵਾਰ ਦੇਖਿਆ ਤੇ ਬੜੇ ਹੈਰਾਨੀਜਨਕ ਤਰੀਕੇ ਦੀਆਂ ਖਬਰਾਂ ਆ ਰਹੀਆਂ। ਸੋਸ਼ਲ ਮੀਡੀਆ ਦੇ ਇਨਫਲੂਐਂਸਰ ਆ ਜਿਹੜੇ, ਜਿਹੜਾ ਇੱਕ ਤਾਂ ਡੁਬਕੀ ਲਾ ਰਹੇ ਸ਼ਰਧਾਲੂ, ਇੱਕ ਡੁਬਕੀ ਲਾ ਰਹੇ ਆ ਬਿਜ਼ਨਸਮੈਨ ਆਪਣੇ ਤਰੀਕੇ ਦੀ, ਇੱਕ ਉੱਥੇ ਸੋਸ਼ਲ ਮੀਡੀਆ ਵਾਲੇ ਵਲੌਗਰ ਬੜੇ ਪਹੁੰਚੇ ਹੋਏ ਆ, ਤੇ ਇਹਦੇ ਵਿੱਚੋਂ ਵੀ ਗਲੈਮਰ ਦੀਆਂ ਗੱਲਾਂ ਲੱਭ ਰਹੀਆਂ। ਇੱਕ ਕੁੜੀ ਮੋਨਾਲੀਜ਼ਾ, ਜਿਹਦੀਆਂ ਨੀਲੀਆਂ ਅੱਖਾਂ, ਮੋਟੀਆਂ ਅੱਖਾਂ, ਐਸ਼ਵਰਿਆ ਰਾਏ ਵਾਂਗੂ, ਉਹ ਕੁੜੀ ਬੜੀ ਵਾਇਰਲ ਹੋ ਰਹੀ ਜਿਹੜੀ ਮਾਲਾ ਵੇਚਦੀ ਆ।
ਹੂੰ
ਇੱਕ ਇੱਥੇ ਹਰਸ਼ਾ ਰਿਸ਼ਾਰੀਆ, ਜਿਹੜੀ ਕਿਸੇ ਵੇਲੇ ਟੀਵੀ ਐਂਕਰ ਵੀ ਹੁੰਦੀ ਸੀ ਤੇ ਮਾਡਲਿੰਗ ਵੀ ਕਰਦੀ ਹੁੰਦੀ ਸੀ, ਉਹ ਬਾਅਦ ਵਿੱਚ ਸਾਧਵੀ ਬਣ ਗਈ ਤੇ ਉਹ ਹੁਣ ਪਿਛਲੇ ਦਿਨੀਂ ਰੋ ਰੋ ਕੇ ਉਹਨੇ ਮਹਾਕੁੰਭ ਛੱਡਤਾ, ਕਹਿੰਦੀ ਜੀ ਮੈਨੂੰ ਬਦਨਾਮ ਕੀਤਾ ਜਾ ਰਿਹਾ। ਇੱਕ ਇੱਥੇ ਆਈ I T ਬਾਬਾ, ਜਿਹੜਾ ਕਿ ਹਰਿਆਣੇ ਦਾ ਰਹਿਣ ਵਾਲਾ, ਉਹਨੇ ਕੈਨੇਡਾ ਦੇ ਵਿੱਚ ਵੀ ਨੌਕਰੀ ਕੀਤੀ ਸੀ, ਬਾਅਦ ਦੇ ਵਿੱਚ ਉਹਨੇ ਸੰਤਗਿਰੀ ਦੇ ਵੱਲ ਪੈਰ ਧਰਿਆ ਤੇ ਉਹਨੇ ਵੀ ਹੁਣ ਮਹਾਕੁੰਭ ਛੱਡਤਾ ਕਿਉਂਕਿ ਉਹਦੇ ਖਿਲਾਫ ਵੀ ਕਈ ਸਾਧੂ ਸੰਤ ਹੋ ਗਏ ਆ। ਸੋ ਇਸ ਤਰੀਕੇ ਦੀਆਂ ਬੜੀਆਂ ਖਬਰਾਂ ਆ ਰਹੀਆਂ। ਪਰ ਜੇ ਮੰਨ ਲਓ ਅੱਜ ਤੁਸੀਂ ਪੰਜਾਬ ਦੇ ਵਿੱਚੋਂ ਜਾਣਾ ਚਾਹੁੰਦੇ ਆ ਪ੍ਰਯਾਗਰਾਜ ਦੇ ਵੱਲ, ਮਹਾਕੁੰਭ ਦੇ ਵੱਲ, ਤਾਂ ਤੁਹਾਨੂੰ ਇੱਥੇ ਰੇਲ ਦੀ ਕੋਈ ਟਿਕਟ ਨਹੀਂ ਮਿਲਦੀ, ਰਾਖਵੀਂ ਟਿਕਟ ਵੀ ਨਹੀਂ ਮਿਲਦੀ, ਜਨਰਲ ਵੀ ਨਹੀਂ ਮਿਲਦੀ। ਜੇ ਉਹਦਾ ਕਾਰਨ ਇਹ ਜੀ ਕਿ ਗੱਡੀਆਂ ਫੁੱਲ ਬਟਾ ਫੁੱਲ ਜਾਂਦੀਆਂ। ਮਹਾਕੁੰਭ ਵਾਸਤੇ ਜਿਹੜੀਆਂ ਵਿਸ਼ੇਸ਼ ਗੱਡੀਆਂ ਚਲਾਈਆਂ ਉਹ ਵੀ ਫੁੱਲ ਬਟਾ ਫੁੱਲ ਜਾਂਦੀਆਂ। ਅਚਾਨਕ ਕੋਈ ਸੀਟ ਖਾਲੀ ਮਿਲ ਜੇ ਗੱਲ ਵੱਖਰੀ ਹੈ। ਜੇ ਤੁਸੀਂ ਬਾਈ ਏਅਰ ਪ੍ਰਯਾਗਰਾਜ ਜਾਣਾ ਚਾਹੁੰਦੇ ਆ ਤਾਂ ਪੰਜ ਤੋਂ ਲੈ ਕੇ ਅੱਠ ਗੁਣਾ ਮਹਿੰਗੀ ਟਿਕਟ ਮਿਲਦੀ ਆ। ਜੇ ਤੁਸੀਂ ਪ੍ਰਯਾਗਰਾਜ ਪਹੁੰਚ ਹੀ ਗਏ ਆ ਤੇ ਮਹਾਕੁੰਭ ਵਾਲੇ ਮੇਲੇ 'ਚ ਜਾਣਾ ਹੈਗਾ, ਪੰਦਰਾਂ ਕਿਲੋਮੀਟਰ ਪਿੱਛੇ ਤੁਹਾਡੀ ਗੱਡੀ, ਤੁਹਾਡਾ ਵਹੀਕਲ ਲੱਗ ਜਾਂਦਾ, ਅੱਗੇ ਤੁਹਾਨੂੰ ਤੁਰ ਕੇ ਜਾਣਾ ਪੈਂਦਾ ਜੀ।
ਹੂੰ ਤੇ ਮੋਟਰਸਾਈਕਲ ਦੇ ਐਕਸੀਡੈਂਟ ਦੀ ਖਬਰ ਆਈ ਹੈ, ਬੜੀ ਟ੍ਰੈਜਿਕ ਐਕਸੀਡੈਂਟ ਹੋਇਆ।
ਹਾਂ ਬਿਲਕੁਲ ਜੀ, ਬੜੀ ਦੁਖਦਾਈ ਖਬਰ ਆਈ ਜੀ, ਕਪੂਰਥਲਾ ਦੇ ਵੱਲੋਂ ਖਬਰ ਆਈ ਆ। ਇਹ ਦੋ ਜਿਹੜੇ ਨੌਜਵਾਨ ਆ ਬਿਲਕੁਲ ਅਲੂਈ ਉਮਰ ਦੇ, ਇੱਕ ਦਾ ਨਾਂ ਹੈਗਾ ਜੀ ਪ੍ਰਭਦੀਪ ਸਿੰਘ, ਦੂਜਾ ਹੈਗਾ ਜੀ ਜਸ਼ਨਪ੍ਰੀਤ ਸਿੰਘ, ਦੋਵੇਂ ਮਹਿਮੂਦਪੁਰਾ ਕਪੂਰਥਲਾ ਦੇ ਰਹਿਣ ਵਾਲੇ ਹੈਗੇ ਆ। ਦੋਵੇਂ ਜਣੇ ਮੋਟਰਸਾਈਕਲ ਤੇ ਜਾਂਦੇ ਸੀ, ਪਿੰਡ ਰਾਮਗੜ੍ਹ ਦੇ ਕੋਲੇ ਭਿਆਨਕ ਹਾਦਸਾ ਵਾਪਰਿਆ। ਮੋਟਰਸਾਈਕਲ ਦਾ ਬੈਲੈਂਸ ਵਿਗੜ ਗਿਆ, ਤੇਜ਼ ਸੀ, ਜਾ ਕੇ ਇਹ ਦਰਖਤ ਦੇ ਵਿੱਚ ਵੱਜਿਆ, ਦੋਵੇਂ ਜਣੇ ਜ਼ਖਮੀ ਹੋ ਗਏ ਮੁੰਡੇ। ਇਹ ਦੋਵੇਂ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਦਮ ਤੋੜ ਗਏ ਆ।
ਤੇ ਪੁਸ਼ਪਕ ਵਾਲਾ ਰੇਲ ਹਾਦਸੇ ਦੀ ਕੀ ਕਹਾਣੀ ਹੈ ਪੂਰੀ?
ਦੇਖੋ ਇਹ ਹਾਦਸਾ ਬੜਾ ਭਿਆਨਕ ਸੀਗਾ ਜੀ ਅੱਜ। ਇਹ ਇਹ ਪਤਾ ਲੱਗਾ ਜੀ ਮਹਾਰਾਸ਼ਟਰ ਦੇ ਵੱਲੋਂ ਖਬਰ ਆਈ ਆ ਤੇ ਇਹ ਪਤਾ ਲੱਗਾ ਜੀ ਲਖਨਊ ਮੁੰਬਈ ਪੁਸ਼ਪਕ ਐਕਸਪ੍ਰੈਸ ਦੇ ਯਾਤਰੀਆਂ ਨੂੰ ਦੂਜੀ ਟ੍ਰੇਨ ਨੇ ਕੁਚਲਤਾ, ਬਾਰਾਂ ਲੋਕਾਂ ਦੀ ਮੌਤ ਹੋਈ ਆ, ਚਾਲੀ ਜ਼ਖਮੀ ਹੋਏ ਆ। ਜਿਹੜੀ ਪੁਸ਼ਪਕ ਐਕਸਪ੍ਰੈਸ ਆ ਇਹਦੇ ਵਿੱਚ ਨਾ ਅਫਵਾਹ ਫੈਲ ਗਈ ਚੱਲਦੀ ਰੇਲ ਗੱਡੀ ਦੇ ਵਿੱਚ ਵੀ ਭਾਈ ਇਹਦੇ ਵਿੱਚ ਅੱਗ ਲੱਗ ਗਈ ਆ। ਜਦੋਂ ਅਫਵਾਹ ਫੈਲ ਗਈ ਅੱਗ ਲੱਗ ਗਈ ਤੇ ਕਈ ਜਿਹੜੇ ਸਵਾਰੀਆਂ, ਕਈ ਮੁਸਾਫਰਾਂ ਨੇ ਚੱਲਦੀ ਗੱਡੀ ਤੋਂ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਜਦੋਂ ਉਹਨਾਂ ਨੇ ਛਾਲਾਂ ਮਾਰੀਆਂ ਤੇ ਜਿਹੜੀ ਦੂਜੀ ਲੀਹ ਦੇ ਉੱਤੇ ਆਉਂਦੇ ਸੀਗੇ ਤੇ ਗੱਡੀਆਂ ਆ ਰਹੀਆਂ ਸੀ, ਉਹਨਾਂ ਨੇ ਇੱਥੇ ਬਾਰਾਂ ਲੋਕਾਂ ਨੂੰ ਦਰੜ ਦਿੱਤਾ। ਮੰਨ ਲਓ ਛਾਲ ਮਾਰੀ ਚੱਲਦੀ ਗੱਡੀ ਚੋਂ ਤੇ ਦੂਜੀ ਲਾਈਨ ਤੇ ਡਿੱਗਿਆ ਬੰਦਾ ਤੇ ਦੂਜੀ ਲਾਈਨ ਦੇ ਉੱਤੇ ਰੇਲ ਗੱਡੀ ਆ ਰਹੀ ਹੈ ਤੇ ਇਹਨਾਂ ਦੀ ਮੌਤ ਹੋ ਗਈ ਆ। ਬਾਰਾਂ ਲੋਕਾਂ ਦੀ ਮੌਤ ਹੋਈ ਆ, ਚਾਲੀ ਜ਼ਖਮੀ ਹੋਏ ਆ ਤੇ ਆਹ ਵੇਰਵਾ ਆਇਆ ਜੀ।
ਅੱਗ ਲੱਗੀ ਨਹੀਂ ਸੀ?
ਅੱਗ ਲੱਗੀ ਨਹੀਂ ਸੀ, ਕਿਸੇ ਨੇ ਐਵੇਂ ਅਫਵਾਹ ਫੈਲਾਤੀ ਜੀ।
ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਧੁੱਪ ਬੜੀ ਤਿੱਖੀ ਨਿਕਲੀ ਹੈ ਜੀ। ਅੱਜ ਇਉਂ ਲੱਗਦਾ ਸੀ ਵੀ ਇਹ ਮਾਰਚ ਦਾ ਆਖਰੀ ਹਫ਼ਤਾ, ਠੰਡ ਤਾਂ ਗਈ। ਮੌਸਮ ਵਿਭਾਗ ਕਹਿ ਦਿੰਦਾ ਵੀ ਭਾਈ ਮੀਂਹ ਪਊਗਾ, ਗੜੇ ਪੈਣਗੇ, ਹਾਲੇ ਤੱਕ ਤਾਂ ਭਾਈ ਅੱਜ ਦੀ ਤਰੀਕ ਦੇ ਵਿੱਚ ਤਾਂ ਮੌਸਮ ਇਦਾਂ ਦਾ ਨਹੀਂ ਸੀਗਾ। ਪੰਜਾਬ ਦੇ ਵਿੱਚ ਤਾਪਮਾਨ ਆਮ ਨਾਲੋਂ ਉੱਤੇ ਆ। ਪਹਾੜੀ ਖੇਤਰਾਂ ਦੇ ਵਿੱਚ ਬਰਫ਼ਬਾਰੀ ਕੱਲ੍ਹ ਵੀ ਹੋਈ ਆ, ਤਿੰਨ ਤੋਂ ਲੈ ਕੇ ਪੰਜ ਸੈਂਟੀਮੀਟਰ ਤੱਕ ਲਾਹੌਲ ਸਪੀਤੀ ਵਿੱਚ, ਮਨਾਲੀ ਦੇ ਵਿੱਚ ਬਰਫ਼ਬਾਰੀ ਹੋਈ ਆ। ਪਰ ਪੰਜਾਬ ਦੇ ਵਿੱਚ ਮੌਸਮ ਸਥਿਰ ਆ, ਖੁਸ਼ਕ ਆ, ਬਹੁਤੀ ਠੰਡ ਨਹੀਂ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਮਿਹਰਬਾਨੀ ਜੀ, ਬਹੁਤ ਮਿਹਰਬਾਨੀ।
Red F M.